P R Panjab ਤੇ ਤੁਹਾਨੂੰ ਇੱਕ ਨੁਕਤਾ ਦੱਸਣ ਲੱਗੇ ਹਾਂ।
ਜਿੱਦਾਂ ਜੀ ਪਸ਼ੂਆਂ ਵਾਸਤੇ ਇੱਦਾਂ ਵਾ ਜੀ, ਜੇ ਇੱਦਾਂ ਮੰਨ ਲਓ ਜੇ ਥਣ ਬੰਦ ਹੋ ਗਿਆ, ਨਹੀਂ ਚੱਲਦਾ, ਨਿੰਬੂ ਲੈ ਲੈਣੇ ਆਪਾਂ, ਦਸ ਬਾਰਾਂ ਨਿੰਬੂ ਲੈ ਲਓ ਜੀ।
ਹੂੰ।
ਨਿੰਬੂ ਲੈ ਕੇ ਵਿੱਚ ਖੰਡ ਲੈ ਲਓ ਜੀ, ਗ੍ਰਾਈਂਡ ਕਰ ਲਓ ਜੀ। ਹਾਂਜੀ,
ਤੇ ਲਓ ਜੀ, ਨਾਲ ਹੀ ਖੰਡ ਪਾ ਦੇਣੀ ਆਪਾਂ।
ਪਾ ਦੇਣੀ ਜੀ ਹੁਣ। ਹਾਂਜੀ ਹਾਂਜੀ, ਮਾੜਾ ਜਿਹਾ ਕਰ ਦੇਣੇ ਵਿੱਚ ਜੀ।
ਅੱਛਾ, ਖੰਡ ਵੀ ਇਦਾਂ ਆਪਾਂ ਨਾਲ ਹੀ ਪਾ ਸਕਦੇ ਹਾਂ ਨਾ।
ਹਾਂਜੀ ਹਾਂਜੀ
ਆਹ ਚੀਜ਼ ਤਿਆਰ ਹੋਈ ਆ, ਇਹ ਤੁਸੀਂ ਦੇਖ ਲਓ। ਤੇ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਭਾਂਡੇ 'ਚ ਕੱਢ ਸਕਦੇ ਹਾਂ ਇਸ ਤਰ੍ਹਾਂ। ਇਹ ਜਿਹੜਾ ਤਰੀਕਾ ਆਪਾਂ ਗੱਲ ਕਰ ਰਹੇ ਹਾਂ, ਇਹ ਪਰਖੇ ਤਰੀਕੇ ਦੀ ਗੱਲ ਹੈ।
ਹਾਂਜੀ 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 ਆਪਾਂ ਇੱਕ ਘਰੇ ਵੀ ਪਰਖੇ ਹੋਏ ਆ, ਪੁਰਾਣੇ ਬਜ਼ੁਰਗਾਂ ਨੂੰ ਪਤਾ। ਸੰਤਾਲੀ ਵੇਲੇ ਦੀ ਗੱਲ ਤੁਹਾਨੂੰ ਦੱਸਦਾ ਜੀ, ਸਾਡੇ ਬਜ਼ੁਰਗ ਵੀ ਦੱਸਦੇ ਸੀਗੇ ਜੀ।
ਹੂੰ
ਉਸ ਟਾਈਮ ਜਿੱਦਾਂ ਜੀ ਵੰਡ ਵੰਡਾਂਗਾ ਬਹੁਤ ਹੋਇਆ ਸੀਗਾ ਜੀ, ਲੱਖਾਂ ਦੇ ਹਿਸਾਬ ਨਾਲ ਜਨਤਾ ਮਾਰੀ ਗਈ ਜੀ, ਹਰੇਕ ਤਰ੍ਹਾਂ ਦੀ।
ਹੂੰ
ਪਸ਼ੂਆਂ ਨੂੰ ਵੀ ਵੱਢ ਵੁੱਢ ਦਿੱਤਾ ਸੀਗਾ ਜੀ।
ਹੂੰ
ਇੱਕ ਉਦੋਂ ਦੱਸਦੇ ਸੀ, ਉਦੋਂ ਝੜੀ ਲੱਗੀ ਰਹੀ ਸੀ, ਅੱਠ ਦਸ ਦਿਨ ਦੀ ਝੜੀ ਸੀਗੀ ਜੀ, ਉਦੋਂ ਫਿਰ ਬਿਮਾਰੀ ਫੈਲ ਗਈ ਸੀ ਜੀ।
ਹਾਂਜੀ। ਹੂੰ। ਹਾਂ, ਲਾਸ਼ਾਂ ਗਲ ਗਈਆਂ।
ਹਾਂਜੀ, ਲਾਸ਼ਾਂ ਗਲ ਗਈਆਂ, ਬਿਮਾਰੀ ਫੈਲ ਗਈ ਸੀਗੀ ਜੀ।
ਹੂੰ
ਉਸ ਟਾਈਮ ਦੱਸਦੇ ਨਿੰਬੂ ਪਾਣੀ ਨੇ ਬਚਾਅ ਕੀਤਾ, ਜਿਨ੍ਹਾਂ ਦੇ ਨਿੰਬੂ ਸੀ ਨਿੰਬੂ ਨੇ ਬਚਾਅ ਕੀਤਾ ਹੈਗਾ ਜੀ।
ਹੂੰ।
ਹਾਂ, ਕਈ ਬਿਮਾਰੀਆਂ ਤੋਂ ਰੋਕਦਾ ਨਿੰਬੂ ਪਾਣੀ ਜੀ। ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਨਿੰਬੂ ਆਪਣੀ ਜ਼ਰੂਰੀ ਆ ਜੀ। ਦਸਪਨ ਕਿੱਥੋਂ?
ਵਾਹ, ਫਲ ਬੜਾ ਲੱਗਾ ਹੈ।
ਹਾਂਜੀ
ਮੈਂ ਨੇੜੇ ਦਿਖਾਵਾਂ।
ਹਾਂਜੀ, ਆਹ ਜ਼ਿਆਦਾ ਇੱਥੇ ਗੁੱਸੇ 'ਚ ਹੈ ਜੀ।
ਵਾਹ, ਇਹ ਤਾਂ ਜਿੱਦਾਂ ਕਹ ਲਓ ਵੀ ਬਹੁਤ ਜ਼ਿਆਦਾ ਫਲ ਚੱਕਦਾ ਨਾ ਇਹ।
ਆਹ ਦੇਖੋ ਜੀ।
ਇਹ ਦੇਸੀ ਦੇਸੀ ਨਿੰਬੂ ਸੀ ਇਹ ਕਿ ਕੋਈ ਇਹ ਨਸਲ ਹੈ, ਮਤਲਬ ਇੱਦਾਂ ਇਵੇਂ ਕਰਕੇ?
ਹਾਂਜੀ ਹਾਂਜੀ, ਦੇਸੀ ਹੈ ਜੀ।
ਅੱਛਾ ਜੀ, ਵਾਹ, ਪੀਲੇ ਹੋ ਜਾਂਦੇ ਆ।
ਹਾਂਜੀ ਹਾਂਜੀ, ਬਹੁਤ।
ਨੇੜਿਓਂ ਪੱਤੇ ਦਿਖਾਲਦੀ ਆਪਾਂ ਇਹਦੇ,
ਹਾਂਜੀ, ਆਹ ਦੇਖੋ ਜੀ ਨਿੰਬੂ ਇੱਦਾਂ।
ਮੈਂ ਦਿਖਾਲਦਾ ਜੀ। ਬੜਾ ਕਮਾਲ ਦਾ ਨਿੰਬੂ ਆ ਹੈ।
ਹਾਂਜੀ,
ਕਿੰਨਾ ਕੁ ਪੁਰਾਣਾ ਇਹ ਨਿੰਬੂ?
ਹੋਊਗਾ ਜੀ ਵੀਹ ਪੱਚੀ ਸਾਲ ਦੇ।
ਅੱਛਾ, ਇਹ ਇੰਨਾ ਪੁਰਾਣਾ ਨਿੰਬੂ ਆ, ਪਰ ਇਹ ਤਾਂ ਭਰਿਆ ਪਿਆ ਫਲ ਨਾਲ।
ਹਾਂਜੀ ਹਾਂਜੀ ਹਾਂਜੀ
ਆ ਦੇਖੋ, ਲਓ ਜੀ, ਇਹ ਨਿੰਬੂ ਆ। ਨਿੰਬੂ ਦਾ ਸਾਈਜ਼ ਵੇਖ ਲਓ। ਨਿੰਬੂ ਦੇਖੋ ਕਿੰਨੇ ਸੋਹਣੇ ਨਿੰਬੂ ਲੱਗੇ ਹੋਏ ਆ। ਤੇ P R Panjab ਦੇ ਉੱਤੇ ਇੱਕ ਛੋਟਾ ਜਿਹਾ ਤੁਹਾਨੂੰ ਨੁਕਤਾ ਦੱਸਾਂਗੇ। ਆ ਦੇਖੋ, ਥੱਲੇ ਵੀ ਹੈਗੇ ਨੇ। ਤੇ P R Panjab ਤੇ ਤੁਹਾਨੂੰ ਇੱਕ ਨੁਕਤਾ ਦੱਸਣ ਲੱਗੇ ਹਾਂ। ਗਿਆਨੀ ਜੀ, ਇਹ ਜਿਹੜਾ ਨਿੰਬੂ ਆ, ਇਹ ਪਸ਼ੂਆਂ ਵਾਲੀ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਇਹ ਪਸ਼ੂਆਂ ਦੇ ਵੀ ਬਹੁਤ ਕੰਮ ਦੀ ਚੀਜ਼ ਹੈ, ਉਹ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ, ਪਸ਼ੂ। ਹਾਂਜੀ ਹਾਂਜੀ, ਜਿੱਦਾਂ ਜੀ ਪਸ਼ੂਆਂ ਵਾਸਤੇ ਇੱਦਾਂ ਵਾ ਜੀ, ਜੇ ਇੱਦਾਂ ਮੰਨ ਲਓ ਜੇ ਥਣ ਬੰਦ ਹੋ ਗਿਆ, ਨਹੀਂ ਚੱਲਦਾ, ਸਾਨੂੰ ਵੀ ਨਹੀਂ ਸੀ ਪਤਾ ਹੁੰਦਾ ਜੀ, ਹੈ ਨਾ।
ਹੂੰ।
ਸਾਨੂੰ ਵੀ ਹੁਣ ਜਾਣਕਾਰੀ ਦਿੱਤੀ ਆ ਵੀ ਬਹੁਤਿਆਂ ਨੇ, ਜਿੱਦਾਂ ਵੀ ਜੇ ਥਣ ਬੰਦ ਹੋਵੇ, ਨਹੀਂ ਚੱਲਦਾ ਜੀ, ਨਿੰਬੂ ਲੈ ਲੈਣੇ ਆਪਾਂ, ਦਸ ਬਾਰਾਂ ਨਿੰਬੂ ਲੈ ਲਓ ਜੀ।
ਹੂੰ।
ਨਿੰਬੂ ਲੈ ਕੇ ਵਿੱਚ ਖੰਡ ਲੈ ਲਓ ਜੀ, ਗ੍ਰਾਈਂਡ ਕਰ ਲਓ ਜੀ, ਅਤੇ ਪਸ਼ੂ ਨੂੰ ਪਿਲਾ ਦੇਣੇ ਆ ਜੀ, ਜਿਹੜਾ ਥਣ ਬੰਦ ਆ ਜੀ।
ਹੂੰ। ਅੱਛਾ ਜੀ।
ਹਾਂਜੀ, ਦੋ ਖੁਰਾਕਾਂ ਦਿੱਤੀਆਂ ਜੀ, ਮੰਨ ਲਓ ਅੱਜ ਇੱਕ ਦੇ ਦਿੱਤੀ ਆ, ਦੂਏ ਦਿਨ ਇੱਕ ਦੇ ਦਿੱਤੀ ਆ ਜੀ, ਤੇ ਤੀਸਰੇ ਦਿਨ ਪਤਾ ਲੱਗ ਜਾਣਾ ਜੀ, ਥਣ ਖੁੱਲ੍ਹ ਜਾਊਗਾ ਜੀ।
ਜੀ। ਹੂੰ।
ਹਾਂਜੀ, ਬੰਦ ਹੋਇਆ ਥਣ ਚੱਲ ਪੈਂਦਾ ਇਹਨਾਂ ਜੀ। ਅਸੀਂ ਆਪ ਕਰਕੇ ਦੇਖ ਚੁੱਕੇ ਇਹਨਾਂ ਜੀ।
ਕੋਈ ਵੀ ਨਿੰਬੂ ਹੋਵੇ, ਜ਼ਰੂਰੀ ਨਹੀਂ ਆਹ ਹੀ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਵਾਲਾ ਨਿੰਬੂ ਹੀ,
ਹਾਂਜੀ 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 ਹਾਂਜੀ, ਪਸ਼ੂ ਉੱਦਾਂ ਹੀ ਖਾ ਜਾਂਦੇ ਇਹ ਜੀ। ਹਾਂਜੀ, ਪਸ਼ੂ ਉੱਦਾਂ ਹੀ ਖਾ ਜਾਂਦੇ ਜੀ ਬਹੁਤ।
ਪਸ਼ੂ ਉਦਾਂ ਹੀ ਖਾ ਜਾਂਦੇ ਆ
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ ਜਿੱਦਾਂ ਜੀ ਇਹ ਨਾ, ਇਹ ਨਾੜਾਂ ਨੂੰ ਖੋਲ੍ਹਦਾ ਇਹ ਜੀ ਨਿੰਬੂ ਜਿਹੜਾ ਜੀ।
ਜੀ। ਹਾਂ
ਅੱਗੇ ਅਸੀਂ ਵੀ ਤਜਰਬਾ ਕਰ ਚੁੱਕੇ ਹਾਂ ਜੀ, ਆਮ ਹੀ ਕਰਦੇ ਸਾਰੇ ਬੰਦੇ, ਜੇ ਪੁੱਛ ਲਓ ਵੀ ਥਣ ਬੰਦ ਹੋ ਗਏ ਆ ਜੀ, ਜਿੰਨਾ ਮਰਜ਼ੀ ਉਹਦਾ ਇਲਾਜ ਕਰਾ ਲਈਏ, ਉੱਦਾਂ ਨੂੰ ਚੱਲ ਠੀਕ ਨਹੀਂ ਹੋਣਾ ਜੀ ਉਹਨੂੰ।
ਜੀ। ਭਾਵੇਂ ਇੱਕ ਥਣ ਬੰਦ ਹੋਵੇ ਜਾਂ ਦੋਵੇਂ,
ਹਾਂਜੀ ਹਾਂਜੀ, ਇਹ ਖੋਲੂਗਾ ਤੇ ਨਿੰਬੂ ਨਿੰਬੂ ਹੀ ਖੋਲੂਗਾ ਇਹਨੂੰ ਜੀ।
ਜਦੋਂ ਇਹ ਜਿਹੜੀ ਸਮੱਸਿਆ ਵੈਸੇ ਥਣ ਵਾਲੀ ਆ, ਇਹ ਇਹ ਪਹਿਲੇ ਸੂਏ ਜਾਂ ਦੂਏ ਸੂਏ ਕਦੋਂ ਮਤਲਬ ਆਉਣ ਦੇ ਚਾਂਸ ਹੁੰਦੇ ਆ?
ਹਾਂਜੀ ਹਾਂਜੀ, ਨਹੀਂ ਕੁਦਰਤੀ ਹੋ ਜਾ, ਕੁਦਰਤੀ ਤਾਂ ਕਦੇ ਵੀ ਆ ਸਕਦੀ ਪ੍ਰੋਬਲਮ, ਕਿਸੇ ਨੂੰ ਵੀ ਪਸ਼ੂ ਨੂੰ ਆ ਜਾਂਦੀ।
ਕਦੇ ਵੀ ਆ ਸਕਦੀ, ਕੁਦਰਤੀ ਆ ਇਹ?
ਹਾਂਜੀ, ਕੁਦਰਤੀ ਆ ਜਾਂਦੀ ਹੈ, ਪਰ ਕੁਦਰਤ ਨੇ ਆਪਾਂ ਨੂੰ ਇਹ ਚੀਜ਼ਾਂ ਦਿੱਤੀਆਂ ਹੋਈਆਂ ਜੀ।
ਅੱਛਾ, ਕੁਦਰਤ ਨੇ ਉਹਦਾ ਹੱਲ ਵੀ ਦਿੱਤਾ ਹੈ।
ਹਾਂ, ਉਹਦਾ ਹੱਲ ਵੀ ਜਿੱਦਾਂ ਮੈਂ ਦੇਖਦਾ ਹੁੰਦਾ ਹਰੇਕ।
ਤੇ ਇਹ ਤਾਂ ਇੱਕ ਤਰ੍ਹਾਂ ਫ੍ਰੀ ਹੱਲ ਵਾਲੀ ਗੱਲ ਆ, ਦਵਾਈਆਂ ਤਾਂ ਬਹੁਤਾ ਦੇਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ, ਫਰੀ। ਹਾਂਜੀ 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 ਹਾਂਜੀ
ਚਲੋ ਦਵਾਈ ਦੇਣ ਤੋਂ ਪਹਿਲਾਂ ਅਸੀਂ ਕਹਿੰਦੇ ਆ ਇਹ ਕਰਕੇ ਦੇਖ ਲੈਣਾ ਚਾਹੀਦਾ।
ਹਾਂਜੀ, ਉੱਦਾਂ ਜੀ ਜਿਹਨਾਂ ਨੇ ਦਵਾਈਆਂ ਦਿੱਤੀਆਂ ਬਹੁਤਿਆਂ ਨੇ ਦੱਸਿਆ ਬਾਅਦ 'ਚ ਇਹਨੇ ਖੋਲ੍ਹੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ ਨਿੰਬੂ। ਇਹ ਤਾਂ ਜਿੱਦਾਂ ਜੀ ਆਪਣੇ ਵੀ ਜਿੱਦਾਂ ਹੁਣ ਹਟ ਗਿਆ ਜੀ ਨਿੰਬੂ ਪਾਣੀ, ਪਰ ਅਸੀਂ ਤਾਂ ਇਹਦਾ ਸੇਵਨ ਕਰਦੇ ਹਾਂ ਜੀ।
ਜੀ। ਹੂੰ।
ਇਹ ਪਰ ਅੱਜ ਤੋਂ ਵੀਹ ਜਾਂ ਤੀਹ ਪੱਚੀ ਤੀਹ ਕੁ ਸਾਲ ਪਹਿਲਾਂ ਜੀ ਹਰੇਕ ਦੇ ਘਰ ਵਿੱਚ ਨਿੰਬੂ ਹੁੰਦਾ ਸੀ ਅਤੇ ਨਿੰਬੂ ਪਾਣੀ ਪੀਂਦਾ ਹੁੰਦਾ ਸੀ ਗਰਮੀਆਂ ਨੂੰ ਜੀ।
ਉੱਥੇ ਉਦੋਂ ਕਿਹੜੀ ਕੋਲਡ ਡਰਿੰਕ ਹੁੰਦੀ ਸੀ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਨੁਕਸਾਨਦੇਹ ਆ ਜੀ। ਸਭ ਤੋਂ ਵਧੀਆ ਤਾਂ ਨਿੰਬੂ ਪਾਣੀ, ਜੇ ਸਿਹਤ ਲਈ ਤੰਦਰੁਸਤੀ ਵਾਸਤੇ ਤਾਂ ਸਭ ਤੋਂ ਵਧੀਆ ਨਿੰਬੂ ਆ ਜੀ। ਨਿੰਬੂ ਨਾਲ ਦੀ ਰੀਸ ਹੀ ਨਹੀਂ ਜੀ।
ਆਪਾਂ ਕਿੰਨੇ ਕੁ ਨਿੰਬੂ ਲੈਣੇ ਹੁੰਦੇ ਆ ਜੀ ਪਸ਼ੂ ਨੂੰ ਦੇਣ ਲਈ ਵੈਸੇ?
ਐ ਲੈ ਲਓ, ਕਿੱਲੋ ਕੁ ਲੈ ਲਓ ਜੀ।
ਕਿਲੋ ਲੈ ਲਈਏ, ਮਤਲਬ ਇੱਕ ਅੰਦਾਜ਼ਾ ਆ ਕਿ ਕਿਲੋ ਨਿੰਬੂ ਜਿਹੜੇ ਆਪਾਂ ਲੈ ਸਕਦੇ ਆ।
ਹਾਂਜੀ, ਅੰਦਾਜ਼ਾ। ਹਾਂਜੀ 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 ਹਾਂਜੀ,
ਇੱਕ ਮਿੰਟ ਜੀ, ਤੋੜੋ ਜੀ, ਹੋਰ ਤੋੜੋ।
ਇਹ ਤਾਂ ਉੱਦਾਂ ਹੀ ਖਾ ਜਾਂਦੇ ਪਸ਼ੂ ਜੀ।
ਪਸ਼ੂ ਨਿੰਬੂ ਪਸੰਦ ਕਰਦਾ।
ਹਾਂਜੀ,
ਤੇ ਕਹਾਣੀ ਇਹ ਹੈ, ਮੰਨ ਲਓ ਵੀ ਅਸੀਂ ਸਿਰਫ ਇੱਕ ਡੈਮੋ ਵਜੋਂ ਕਹਿ ਲਓ ਵੀ ਆਹ ਕਿਲੋ ਨਿੰਬੂ ਨੇ, ਜਾਂ ਤੁਸੀਂ ਜਿੰਨੇ ਵੀ ਮਰਜ਼ੀ ਮੰਨ ਲਓ, ਇਹ ਇੰਨੇ ਨਿੰਬੂ ਆ ਹਨਾ। ਤੇ ਇੰਨਾ ਨਿੰਬੂ ਜਿਹੜਾ ਹੈਗਾ ਆ, ਇਹਨੂੰ ਫਿਰ ਆਪਾਂ ਕੀ ਕਰਨਾ ਹੁਣ?
ਇਹਨੂੰ
ਅੱਛਾ, ਚਾਹੀਏ ਤੇ ਆਪਾਂ ਇਦਾਂ ਵੀ ਦੇ ਸਕਦੇ ਹਾਂ, ਸਿੱਧੇ ਵੀ ਦੇ ਸਕਦੇ ਜਾਂ ਖੰਡ ਪਾਉਣਾ ਚਾਹੀਦਾ?
ਹਾਂ ਪਸ਼ੂ ਖਾ। ਹਾਂਜੀ, ਉੱਦਾਂ ਜੇ ਥਣ ਬੰਦ ਆ ਜੀ ਫਿਰ ਤਾਂ ਥੋੜ੍ਹੀ ਖੰਡ ਪਾ ਲਓ ਜੀ, ਖੰਡ ਚਲਾਉਂਦੇ ਨਾਲ ਜੀ, ਦੋਨੇ ਚੀਜ਼ਾਂ ਕੰਮ ਬਹੁਤ ਕਰਦੀਆਂ ਇਹਦੇ ਨਾਲ ਮੈਂ ਮੈਂ ਹੋ ਕੇ।
ਹੂੰ। ਅੱਛਾ, ਖੰਡ ਪਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ, ਖੰਡ ਪਾਉਣੀ ਚਾਹੀਦੀ ਆ। ਪਾਈਆ ਕੁ ਖੰਡ ਪਾ ਲਓ, ਜ਼ਿਆਦਾ ਵੀ ਪਾ ਲਓ ਤਾਂ ਵੀ ਕੋਈ ਚੱਕਰ ਨਹੀਂ ਇਹਦਾ ਜੀ।
ਅੱਛਾ ਅੱਛਾ ਜੀ, ਕਿਲੋ ਨਿੰਬੂ ਪਿੱਛੇ ਕਿੰਨੀ ਖੰਡ ਪਾਉਣੀ?
ਹਾਂਜੀ ਹਾਂਜੀ, ਪਾਈਆ ਪਾਈਆ ਤੋਂ ਜ਼ਿਆਦਾ ਵੀ ਪਾ ਲਓ ਤਾਂ ਵੀ ਕੋਈ ਚੱਕਰ ਨਹੀਂ ਜੀ। ਗ੍ਰਾਈਂਡ ਕਰ ਲੈਣੀ ਚਾਹੀਦਾ, ਗ੍ਰਾਈਂਡ ਕਰਕੇ ਕਿਸੇ ਲਵਾਂਡੇ ਦੇ ਵਿੱਚ ਰੱਖ ਦੇਣਾ, ਭਾਂਡੇ ਦੇ ਵਿੱਚ, ਪਸ਼ੂ ਆਪਣੇ ਉੱਦਾਂ ਹੀ ਖਾ ਜਾਂਦੇ ਆ ਜੀ।
ਪਾਈਆ ਪਾ ਸਕਦੇ। ਅੱਛਾ ਜੀ, ਉੱਦਾਂ ਹੀ ਖਾ ਲੈਂਦੇ।
ਹਾਂਜੀ, ਉੱਦਾਂ ਹੀ ਖਾ ਜਾਂਦੇ।
ਆ ਜਾਓ, ਆਪਾਂ ਥੋੜ੍ਹਾ ਜਿਹਾ ਕਰਕੇ ਦਿਖਾਈਏ ਕੁਛ ਇੱਦਾਂ।
ਤੇ ਹਾਂਜੀ, ਚਲੋ ਜੀ।
ਆ ਜਾਓ। ਨਿੰਬੂ ਬਸ ਬਹੁਤ ਹੈ ਇੰਨਾ, ਇੱਕ ਦੋ ਵਾਰੀ ਕਰ ਹੋਊਗੇ, ਖੰਡ ਤਾਂ ਬਾਅਦ 'ਚ ਵੀ ਪੈ ਜੂ।
ਹਾਂਜੀ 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 ਹਾਂਜੀ
ਤੇ ਲਓ ਜੀ, ਢੱਕਣ ਲਾ ਦਿਓ ਤੇ ਇੱਥੋਂ ਫੜ ਕੇ ਰੱਖਿਓ ਜੀ।
ਆਹ ਖੰਡ ਪਾ ਦੇ।
ਅੱਛਾ, ਖੰਡ ਵੀ ਇਦਾਂ ਆਪਾਂ ਨਾਲ ਹੀ ਪਾ ਸਕਦੇ ਹਾਂ, ਹਨਾ?
ਹਾਂਜੀ ਹਾਂਜੀ, ਪਾ ਸਕਦੇ ਜੀ, ਮਾੜਾ ਜਿਹਾ ਹੋ ਜਾਂਦਾ ਨਾਲ ਮਿਕਸ ਹੋ ਜਾਊਗਾ ਜੀ।
ਅੱਛਾ ਜੀ, ਚਾਹੀਏ ਤੇ ਭਾਵੇਂ ਨਾ ਵੀ ਕਰੀਏ, ਜ਼ਰੂਰਤ ਤੇ ਨਹੀਂ, ਪਰ ਚਲੋ।
ਹਾਂਜੀ ਹਾਂਜੀ
ਆਹ ਚੀਜ਼ ਤਿਆਰ ਹੋਈ ਆ, ਇਹ ਤੁਸੀਂ ਦੇਖ ਲਓ। ਤੇ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਭਾਂਡੇ 'ਚ ਕੱਢ ਸਕਦੇ ਹਾਂ, ਇਸ ਤਰ੍ਹਾਂ। ਲਓ ਜੀ, ਇਹ 'ਚ ਖੰਡ ਵੀ ਮਿਕਸ ਆ ਤੇ ਇਹਦੇ ਵਿੱਚ ਨਿੰਬੂ ਆ, ਹਨਾ, ਗ੍ਰਾਈਂਡ ਕੀਤਾ, ਤੇ ਹੋਰ ਇਹਦੇ 'ਚ ਕੁਛ ਨਹੀਂਗਾ, ਹਨਾ ਜੀ।
ਹਾਂਜੀ
ਲਓ ਭਾਈ, ਆਪਾਂ ਹੁਣ ਇਹਨੂੰ ਪਸ਼ੂਆਂ ਕੋਲ ਲੈ ਕੇ ਚੱਲੇ ਹਾਂ ਤੇ ਤੁਸੀਂ ਦੇਖ ਲਓ ਵੀ ਜੀ ਪਸ਼ੂ ਤੁਹਾਡੇ ਸਾਹਮਣੇ ਬਹੁਤ ਪਸੰਦ ਕਰਨਗੇ ਇਹਨੂੰ। ਇਹ ਇੱਕ ਤਰੀਕਾ ਹੈ ਜੀ ਪਾਉਣ ਦਾ।
ਹਾਂਜੀ ਹਾਂਜੀ,
ਗਿਆਨੀ ਜੀ, ਇਹ ਜੇ ਆਪਾਂ ਉਦਾਂ ਦਿੰਦੇ ਰਹੀਏ ਇਨ ਜਨਰਲ ਪਸ਼ੂਆਂ ਨੂੰ,
ਬਹੁਤ ਵਧੀਆ ਚੀਜ਼ ਹੈ ਜੀ।
ਮੈਨੂੰ ਲੱਗਦਾ ਵੀ ਇਹਨੇ ਛੇਤੀ ਖਾ ਜਾਣਾ।
ਹਾਂਜੀ, ਖਾ ਜਾਂਦੇ ਜੀ, ਕੋਈ ਦਿੱਕਤ ਨਹੀਂ ਇਹਨੂੰ, ਇਹ ਤਾਂ ਬਹੁਤ ਖਾਂਦੇ ਜੀ।
ਅੱਛਾ ਜੀ, ਸਾਰੇ ਗਾਂ ਨੂੰ ਵੀ ਪਾ ਸਕਦੇ, ਗਾਂ ਨੂੰ ਵੀ ਪਾ ਸਕਦੇ ਕਿ ਇਕੱਲਾ ਮੱਝਾਂ ਨੂੰ ਪਾਉਣਾ?
ਹਾਂਜੀ, ਸਾਰੇ ਪਸ਼ੂ ਖਾ ਜਾਂਦੇ ਜਿਹਨੂੰ ਮਰਜ਼ੀ ਪਾ ਦਿਓ। ਹਾਂਜੀ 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 ਹਾਂ ਹਾਂਜੀ ਹਾਂਜੀ, ਮੱਝਾਂ ਦੇ ਦਾ ਮੱਝਾਂ ਦੇ ਜ਼ਿਆਦਾ ਸੌਂਦੇ ਆ ਜੀ।
ਅੱਛਾ ਜੀ,
ਹਾਂਜੀ, ਅਤੇ ਬਾਕੀ ਉੱਦਾਂ ਪਾ ਸਕਦੇ ਜੀ, ਕੋਈ ਨੁਕਸਾਨ ਨਹੀਂ ਇਹਦਾ।
ਪਾ ਸਕਦੇ ਗਾਂ ਨੂੰ।
ਗਾਵਾਂ ਵੀ ਖਾ ਜਾਂਦੀਆਂ ਇਹ ਉੱਦਾਂ ਜੀ, ਗਾਵਾਂ ਵੀ ਖਾ ਜਾਂਦੀਆਂ ਨਿੰਬੂ ਉੱਦਾਂ ਜੀ, ਜਿੱਦਾਂ ਮਰਜ਼ੀ ਪਾ।
ਹੂੰ, ਯਾਨੀ ਕਿ ਬੰਦ ਥਣ ਚਲਾਉਣਾ ਹੋਵੇ ਤੇ ਇਹ ਇੱਕ ਕਾਰਗਰ ਤਰੀਕਾ ਘਰੇਲੂ ਆ, ਤੇ ਇਹ ਤੁਸੀਂ ਦੋ ਤਿੰਨ ਦਿਨ ਇਦਾਂ ਕਰਕੇ ਦੇਖ ਸਕਦੇ ਆ ਤਾਂ ਕਿ ਤੁਹਾਨੂੰ ਆਪਾਂ ਕਹੀਏ ਵੀ ਇਸ ਤਰ੍ਹਾਂ ਦੇ ਨਾਲ ਜਿਹੜਾ ਆ ਉਹ ਤੁਹਾਡਾ ਇਹ ਪਸ਼ੂ ਦਾ ਜੇ ਥਣ ਚੱਲ ਪੈਂਦਾ ਆ।
ਹਾਂਜੀ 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 ਹਾਂਜੀ, ਕਾਰਗਰ। ਹਾਂਜੀ ਹਾਂਜੀ, ਘਰੇਲੂ ਆ ਜੀ। ਹਾਂਜੀ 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 ਹਾਂਜੀ,
ਠੀਕ ਆ। ਇਹ ਗਿਆਨੀ ਜੀ ਬਜ਼ੁਰਗ ਇਹੀ ਤਰੀਕਾ ਵਰਤਦੇ ਸੀ?
ਇਹੋ ਹੀ ਵਰਤਦੇ ਸੀ ਇਹ ਜਿੱਦਾਂ ਜੀ।
ਅੱਛਾ ਜੀ,
ਹਾਂਜੀ, ਆਮ ਹੀ ਹੁਣ ਵਰਤਦੇ ਸਾਡੇ ਤੇ ਇੱਧਰ ਆਮ ਹੀ, ਜਿਹਨੂੰ ਬਾਜ ਕਹਿ ਦਈਏ, ਕੋਈ ਨੇ ਕਹਿੰਦਾ ਥਣ ਬੰਦ ਆ, ਉਹ ਆਮ ਹੀ ਦੱਸ ਦਿੰਦੇ ਜੀ ਸਾਡੇ ਵੱਲ।
ਅੱਛਾ ਜੀ। ਕਿੰਨੇ ਦਿਨ ਇਹ ਦੇਣਾ ਹੁੰਦਾ?
ਜਿੱਦਾਂ ਤਿੰਨ ਦਿਨ ਜੀ।
ਕਿੱਲੋ ਕਿੱਲੋ ਜਾਂ ਥੋੜਾ ਘੱਟ ਵੀ ਦੇ ਦੇਣਾ?
ਹਾਂ, ਘੱਟ ਵੀ ਚੱਲ ਜਾਂਦਾ ਜੀ।
ਠੀਕ ਆ, ਕਿੱਲੋ ਦੇ ਵਿੱਚ ਆਪਾਂ ਖੰਡ ਪਾਈ ਪਾਈ ਆ।
ਹਾਂਜੀ ਹਾਂਜੀ ਹਾਂਜੀ, ਪਾਈਆ ਜਦ ਵੀ ਪੈ ਜਾਵੇ ਤਾਂ ਵੀ ਕੋਈ ਡਰ ਨਹੀਂ ਜੀ। ਹਾਂਜੀ, ਇਹ ਦੋ ਹਾਂਜੀ ਹਾਂਜੀ ਹਾਂਜੀ, ਇਹ ਤਾਂ ਆਪਾਂ ਡੱਬ ਦਿਖਾ ਲੈਣਾ ਸੀਗਾ।
ਠੀਕ ਆ, ਇਹ ਇੱਕ ਡੈਮੋ ਸੀ, ਮੈਂ ਦੱਸ ਦਵਾਂ।
ਦੇਖੋ ਜੀ, ਉਹ ਦੇਖੋ ਕਾਂ ਵੀ ਬਹਿ ਕੇ ਖਾਣ ਲੱਗ ਪਿਆ ਵਿੱਚ ਆ ਕੇ ਜੀ, ਉਹ ਵੀ ਚੁੰਝਾਂ ਮਾਰਦਾ ਜੀ।
ਹਾਂ, ਮੈਂ ਦਿਖਾ ਦਵਾਂ ਵੀ ਪਸ਼ੂ ਬਹੁਤ ਪਸੰਦ ਕਰਦਾ ਜਿਹੜਾ। ਗਿਆਨੀ ਜੀ, ਇਹ ਪਰਖਿਆ ਤਰੀਕਾ ਆ।
ਹਾਂਜੀ ਹਾਂਜੀ, ਪਰਖਿਆ ਸੀ ਤਾਂ ਬਹੁਤ ਆ ਕਰ ਚੁੱਕੇ ਹਾਂ ਤਜਰਬਾ ਇਹ ਜੀ।
ਅੱਛਾ, ਕਾਮਯਾਬ ਰਿਹਾ ਹਰ ਵਾਰੀ, ਇਹਦਾ ਨੁਕਸਾਨ ਤਾਂ ਨਹੀਂ ਕੋਈ?
ਹਾਂਜੀ, ਪੂਰਾ ਪੂਰਾ ਕਾਮਯਾਬ ਪਿਆ ਇਹ ਜੀ। ਜੇ ਥਾਂ ਦੇ ਵਿੱਚ ਛਿੱਦੀ ਆਉਣ ਲੱਗ ਪਈ ਆ ਜੀ, ਤਾਂ ਵੀ ਅਸੀਂ ਤਾਂ ਇਹ ਨਿੰਬੂ ਅਤੇ ਖੰਡ ਮਿਕਸ ਕਰਕੇ ਬਸ ਪਸ਼ੂ ਨੂੰ ਦੇ ਦੇ ਤੇ ਚੱਲ ਪੈਂਦੇ ਥਣ ਜੀ।
ਹੂੰ ਹੂੰ ਹੂੰ
ਕਈ ਕੋਈ ਪ੍ਰੋਬਲਮ ਆ ਜਾਵੇ, ਇਹੋ ਹੀ ਦਿੰਦੇ ਘਰ ਦੇ।
ਇੱਕ ਮਿੰਟ, ਠੀਕ ਹੈ ਜੀ, ਚੱਲ ਪੈਂਦਾ ਇਹ ਵੀ ਫੇਰ ਵੀ ਜੇ ਸਿੱਧੀ ਆਉਣ ਲੱਗ ਜਵੇ ਫੇਰ ਵੀ ਇਹੀ ਕਾਮਯਾਬ ਹੈ।
ਹਾਂ, ਪੂਰਾ ਪੂਰਾ ਬਹੁਤ ਵਧੀਆ। ਹਾਂਜੀ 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 ਹਾਂਜੀ, ਥਣ ਖੋਲ੍ਹਦਾ ਇਹ ਜੀ।
ਇੱਕ ਮਿੰਟ।
ਨਿੰਬੂ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਸੋ ਗਿਆਨੀ ਜੀ, ਇਹ ਜਿਹੜਾ ਤਰੀਕਾ ਆਪਾਂ ਗੱਲ ਕਰ ਰਹੇ ਆ, ਇਹ ਪਰਖੇ ਤਰੀਕੇ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ, ਆਪਾਂ ਇੱਕ ਘਰੇ ਵੀ ਪਰਖੇ ਹੋਏ ਆ ਜੀ, ਤਾਂ ਆਮ ਨੂੰ ਇਹ ਤਾਂ ਆਮ ਨੂੰ ਹੀ ਪਤਾ ਜੀ।
ਅੱਛਾ, ਮੈਂ ਮੈਂ ਇਹ ਕਹਿਣਾ ਵੀ ਇਹ ਜਿਹੜਾ ਤਰੀਕਾ ਆ, ਜਿੱਦਾਂ ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ, ਮੇਰੇ ਵਰਗੇ ਨੂੰ, ਮੈਂ ਆਪਾਂ ਤਾਂ ਉਹਨਾਂ ਲਈ ਗੱਲ ਕਰ ਰਹੇ ਆ ਨਾ ਵੀ ਇਹ ਤਰੀਕਾ ਅਪਣਾ ਸਕਦੇ ਆ।
ਹਾਂਜੀ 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 ਹਾਂਜੀ
ਇਲਾਕੇ ਦੇ ਹਿਸਾਬ ਨਾਲ ਮੈਂ ਹੋਰ ਦੱਸ ਦਵਾਂ, ਇਲਾਕੇ ਇਲਾਕੇ ਦੇ ਹਿਸਾਬ ਨਾਲ ਹੋ ਸਕਦਾ ਆ ਵੀ ਤੁਸੀਂ ਕੋਈ ਹੋਰ ਤਰੀਕਾ ਵਰਤਦੇ ਹੋਵੋ, ਠੀਕ ਹੈ ਜੀ, ਨਿੰਬੂ ਨੂੰ ਕਿਸੇ ਹੋਰ ਤਰੀਕੇ ਕਰਦੇ ਹੋਵੋ, ਤੁਹਾਡਾ ਤਰੀਕਾ ਵੀ ਠੀਕ ਹੋ ਸਕਦਾ, ਪਰ ਸਾਡੇ ਇਲਾਕੇ 'ਚ ਇਸ ਤਰ੍ਹਾਂ ਕਰਦੇ ਆ। ਮੈਂ ਤੁਹਾਨੂੰ ਦਿਖਾਲ ਦਿੱਤਾ। ਤੇ ਇੱਕ ਮੈਨੂੰ ਇਹ ਦੱਸਿਓ ਵੀ ਜੇ ਆਪਾਂ ਫੇਰ ਮਤਲਬ ਪਸ਼ੂ ਨੂੰ ਉੱਦਾਂ ਹੀ ਇਹ ਪੰਦਰਾਂ ਵੀਹ ਦਿਨ ਹੀ ਇੱਦਾਂ ਦਿੰਦੇ ਰਹੀਏ ਥੋੜ੍ਹਾ ਥੋੜ੍ਹਾ,
ਹਾਂਜੀ, ਅਸੀਂ ਤਾਂ ਜਿੱਦਾਂ ਜੀ ਕਿਤੇ ਜਿਹੜਾ ਡਿੱਗਦਾ ਹੁੰਦਾ ਨਿੰਬੂ ਸਾਰੇ ਚੱਕ ਕੇ ਇਹਨਾਂ ਨੂੰ ਪਾ ਦੇਈਦੇ ਜੀ।
ਖਾ ਜਾਂਦੀਆਂ?
ਹਾਂ, ਵਧੀਆ ਨਿੰਬੂ ਤਾਂ ਜੀ ਅੱਗੇ ਆਪਾਂ ਵੀ ਹੈ ਨਾ ਨਿੰਬੂ ਪਾਣੀ ਪੀਂਦੇ ਹੁੰਦੇ ਸੀ ਜੀ, ਅਸੀਂ ਤਾਂ ਹੁਣ ਵੀ ਪੀਂਦੇ ਹਾਂ।
ਹੂੰ ਹੂੰ
ਹਰੇਕ ਦੇ ਪਰਿਵਾਰ ਦੇ ਵਿੱਚ ਜਿੱਦਾਂ ਆਪਾਂ ਹੁਣ ਤੁਹਾਨੂੰ ਮਿਲਣ ਗਏ, ਕਿਸੇ ਦੇ ਵੀ ਗਏ ਜੀ, ਅਗਲਾ ਨਿੰਬੂ ਪਾਣੀ ਲਿਆਉਂਦਾ ਹੁੰਦਾ ਸੀ ਜੀ। ਕੋਈ ਆਹ ਠੰਡਾ ਤਾਂ ਵਰਤਦਾ ਨਹੀਂ ਸੀਗਾ ਜੀ।
ਹੂੰ
ਇਹ ਨਿੰਬੂ ਪਾਣੀ ਦਾ ਇੱਕ ਸਿਹਤ ਵਾਸਤੇ ਬੜਾ ਵਧੀਆ ਜੀ।
ਹਾਂ, ਕੋਲਡ ਡਰਿੰਕ ਤਾਂ ਹੁੰਦੀ ਨਹੀਂ ਸੀ।
ਬਿਮਾਰ ਬੁਖਾਰ ਚੜ੍ਹ ਗਿਆ, ਕਹਿੰਦਾ ਨਿੰਬੂ ਪਾਣੀ ਨੂੰ ਦਿਓ ਜੀ। ਜਿੱਦਾਂ ਟੋਲਟਾਂ ਲੱਗ ਗਿਆ, ਕਹਿੰਦਾ ਨਿੰਬੂ ਪਾਣੀ ਦਿਓ ਇਹਨੂੰ, ਘਾਟ ਨਹੀਂ ਰਹਿਣ ਦਊਗਾ ਜੀ। ਵਿਟਾਮਿਨ ਸੀ ਆ ਸਰੀਰ ਨੂੰ ਇਹ ਤੇ ਮਤਲਬ ਇੱਕ ਐਲਰਜੀ ਜੀ ਦਿੰਦਾ ਵਾ ਜੀ, ਐਨਰਜੀ।
ਸਰੀਰ ਨੂੰ ਐਨਰਜੀ ਦਿੰਦਾ।
ਹਾਂਜੀ ਹਾਂਜੀ
ਫੈਟ ਅਗਰ ਘਟਾਉਣੀ ਆ ਤੇ ਫੈਟ ਘਟਾਉਣ ਲਈ ਜਿਹੜਾ ਇਹ ਇਹ ਫੂਡ ਨੇ, ਨਿੰਬੂ ਹੈ, ਤੁਸੀਂ ਨਿੰਬੂ ਪਾਣੀ ਲਗਾਤਾਰ ਪੀਂਦੇ ਆ ਤੇ ਇਹ ਤੁਹਾਨੂੰ ਇਹ ਵੀ ਕਹਿੰਦੇ ਆ ਵੀ ਇਹ ਮਤਲਬ ਇਹ ਫਾਇਦਾ ਪਹੁੰਚਾਉਂਦਾ।
ਹਾਂਜੀ।
ਹਾਂ, ਜੇ ਕਈ ਹੁੰਦੇ ਆ ਜਿਨ੍ਹਾਂ ਨੂੰ ਇੰਨਾ ਜ਼ਿਆਦਾ ਇਹ ਜਿਹੜਾ ਸਿਟਰਿਕ ਫੂਡ ਹੁੰਦਾ ਆ ਉਹ ਨਹੀਂ ਪਚਦਾ ਜਾਂ ਉਹਨਾਂ ਨੂੰ ਨਹੀਂ ਠੀਕ ਰਹਿੰਦਾ, ਉਹ ਇਹ ਤੋਂ ਪਰਹੇਜ਼ ਕਰ ਲੈਣ। ਪਰ ਜਿਹੜੇ ਹੱਟੇ ਕੱਟੇ ਨੌਜਵਾਨ ਵੀਰ ਆ, ਬੱਚੇ ਆ, ਭੈਣਾਂ ਨੇ, ਵੱਡੇ ਵੀ ਜਿਨ੍ਹਾਂ ਨੂੰ ਇਹ ਚੀਜ਼ਾਂ ਪਚਦੀਆਂ, ਯਾਰ ਉਹਨਾਂ ਨੂੰ ਇਹ ਚੀਜ਼ਾਂ ਲੈਂਦੇ ਰਹਿਣਾ ਚਾਹੀਦਾ। ਮੈਂ ਕਹਿੰਦਾ ਤੇ ਮੇਰੇ ਤਾਂ ਇਹ ਵੀ ਕਹਿਣਾ ਗਿਆਨੀ ਜੀ ਵੀ ਮੇਰੇ ਹਿਸਾਬ ਨਾਲ ਬੱਚਿਆਂ ਨੂੰ ਆਦਤ ਪਾਉਣੀ ਚਾਹੀਦੀ ਇਹਨਾਂ ਚੀਜ਼ਾਂ ਦੀ।
ਮੈਂ ਕਿਹਾ ਜੀ ਜਿੱਦਾਂ ਹੁਣ ਕਹਿ ਦਿੰਦੇ ਸਾਡਾ ਯੂਰੀਆ ਵੱਧਦਾ ਜੀ,
ਹੂੰ
ਇੱਕ ਨਿੰਬੂ ਰੋਜ਼ਾਨਾ ਪਾਣੀ ਦੇ ਵਿੱਚ ਗਲਾਸ 'ਚ ਨਿਚੋੜ ਕੇ ਪੰਦਰਾਂ ਕੁ ਦਿਨ ਪੀ ਲਓ, ਬਾਅਦ 'ਚ ਟੈਸਟ ਕਰਾ ਲਿਓ, ਪਤਾ ਲੱਗ ਜੂ ਤੁਹਾਨੂੰ ਵੀ ਯੂਰੀਆ ਹੈਗਾ ਕਿ ਨਹੀਂ ਹੈਗਾ ਜੀ।
ਹੂੰ ਹੂੰ ਹੈ ਸੱਚੀ?
ਹਾਂਜੀ ਹਾਂਜੀ, ਯੂਰੀਆ ਦੇ ਬੜਾ ਵਧੀਆ। ਹਾਂਜੀ ਹਾਂਜੀ ਹਾਂਜੀ, ਯੂਰੀਆ ਹਾਂਜੀ ਹਾਂਜੀ, ਇਹਦੇ ਨਾਲ ਜੀ।
ਯੂਰਿਕ ਐਸਿਡ ਇਹਦੇ ਨਾਲ?
ਇਹ ਵੀ ਜਿੱਦਾਂ ਜੀ ਹੁਣ ਜੇ ਪਸ਼ੂਆਂ ਦੀਆਂ ਨਾੜਾਂ ਖੋਲ੍ਹ ਸਕਦਾ ਤੇ ਬੰਦੇ ਨੇ ਕਿਹੜੀ ਚੀਜ਼ ਆ ਜੀ। ਮੰਨ ਲਓ ਆਮ ਹੀ ਵਰਤਦੇ ਸੀਗੇ ਜੀ ਨਿੰਬੂ, ਸਾਰੇ ਵਰਤਦੇ ਸੀਗੇ ਜੀ, ਕਈ ਬਿਮਾਰੀਆਂ ਤੋਂ ਬਚਾਉਂਦਾ ਨਿੰਬੂ ਪਾਣੀ ਆਪਾਂ ਨੂੰ ਜੀ।
ਅੱਛਾ, ਉਹ ਹੁਣ ਤਾਂ ਜੇ ਨਿੰਬੂ ਪਾਣੀ ਵੀ ਪੀਣਾ ਹੁੰਦਾ ਤਾਂ ਨਿੰਬੂ ਦੇ ਟੇਸਟ ਵਾਲਾ ਕੋਲਡ ਡਰਿੰਕ ਪੀਣ ਦੀ ਲੋਕ ਗੱਲ ਕਰਦੇ ਆ, ਨਿੰਬੂ ਪੀਣ ਦੀ ਗੱਲ ਨਹੀਂ ਹੁੰਦੀ ਹੈਗੀ।
ਹਾਂਜੀ, ਇਹ ਜਿੱਦਾਂ ਜੀ ਜਿਹੜਾ ਆਪਾਂ ਨੂੰ ਕੁਦਰਤ ਨੇ ਦਿੱਤੇ ਆਪਾਂ ਇੱਥੋਂ ਫਲ, ਜਿੱਦਾਂ ਆਮ ਘਰਾਂ 'ਚ ਲੱਗ ਸਕਦਾ, ਕੋਈ ਔਖਾ ਨਹੀਂ ਨਿੰਬੂ ਜੀ, ਆਮ ਘਰਾਂ 'ਚ ਹੋ ਜਾਂਦਾ ਇਹ ਜੀ।
ਹਾਂ ਹਾਂ, ਇਹ ਤਾਂ
ਦੱਸਦੇ ਜੀ ਜਦੋਂ ਹੁਣ ਪੁਰਾਣੇ ਬਜ਼ੁਰਗਾਂ ਨੂੰ ਪਤਾ, ਸੰਤਾਲੀ ਵੇਲੇ ਦੀ ਗੱਲ ਤੁਹਾਨੂੰ ਦੱਸਦਾ ਜੀ, ਸਾਡੇ ਬਜ਼ੁਰਗ ਵੀ ਦੱਸਦੇ ਸੀਗੇ ਜੀ।
ਹੂੰ
ਉਸ ਟਾਈਮ ਜਿੱਦਾਂ ਜੀ ਵੰਡ ਵੰਡਾਂਗਾ ਬਹੁਤ ਹੋਇਆ ਸੀਗਾ ਜੀ, ਲੱਖਾਂ ਦੇ ਹਿਸਾਬ ਨਾਲ ਜਨਤਾ ਮਾਰੀ ਗਈ ਜੀ, ਹਰੇਕ ਤਰ੍ਹਾਂ ਦੀ, ਪਸ਼ੂਆਂ ਨੂੰ ਵੀ ਵੱਢ ਵੁੱਢ ਦਿੱਤਾ ਸੀਗਾ ਜੀ।
ਹੂੰ ਹੂੰ
ਇੱਕ ਉਦੋਂ ਦੱਸਦੇ ਸੀ ਉਦੋਂ ਝੜੀ ਲੱਗੀ ਰਹੀ ਸੀ, ਅੱਠ ਦਸ ਦਿਨ ਦੀ ਝੜੀ ਸੀਗੀ ਜੀ, ਉਦੋਂ ਫਿਰ ਬਿਮਾਰੀ ਫੈਲ ਗਈ ਸੀ ਜੀ।
ਹਾਂਜੀ ਹੂੰ ਹਾਂ, ਲਾਸ਼ਾਂ ਗਲ ਗਈਆਂ।
ਹਾਂਜੀ, ਲਾਸ਼ਾਂ ਗਲ ਗਈਆਂ, ਬਿਮਾਰੀ ਫੈਲ ਗਈ ਸੀਗੀ ਜੀ।
ਹੂੰ
ਉਸ ਟਾਈਮ ਦੱਸਦੇ ਨਿੰਬੂ ਪਾਣੀ ਨੇ ਬਚਾਅ ਕੀਤਾ, ਜਿਨ੍ਹਾਂ ਦੇ ਨਿੰਬੂ ਸੀ ਨਿੰਬੂ ਨੇ ਬਚਾਅ ਕੀਤਾ ਹੈਗਾ ਜੀ।
ਹੂੰ
ਹਾਂ,
ਪਸ਼ੂ ਖਾ ਗਏ ਭਾਜੀ, ਹੈਂ, ਖਾਈ ਜਾਂਦੇ ਆ।
ਹਾਂਜੀ ਹਾਂਜੀ, ਖਾ ਗਿਆ ਖਾ ਗਿਆ ਖਾ ਗਿਆ ਜੀ।
ਦੇਖੋ ਕਿੰਨਾ ਵਧੀਆ ਤਰੀਕੇ ਨਾਲ ਖਾਈ ਜਾਂਦੇ। ਆਪਾਂ ਨੂੰ ਲੱਗਦਾ ਵੀ ਸ਼ਾਇਦ ਮੈਂ ਮੈਨੂੰ ਲੱਗਦਾ ਸੀ ਵੀ ਸ਼ਾਇਦ
ਹਾਂਜੀ ਹਾਂਜੀ, ਨਹੀਂ ਜੀ। ਨਹੀਂ ਜੀ, ਖਾ ਜਾਂਦੇ ਜੀ। ਨਾ ਉਹ ਤਾਂ ਨਾਲ ਨਾ ਵੀ ਦਿੱਤਾ ਜਾ ਸਕਦਾ ਜੀ, ਮੰਨ ਲਓ ਕਈ ਪਸ਼ੂ ਨਹੀਂ ਲੈਂਦਾ।
ਪਰ ਜਦ ਪਸ਼ੂ ਖਾ ਜਾਂਦੇ ਆ ਤਾਂ ਫੇਰ ਤਾਂ ਲੋੜ ਹੀ ਨਹੀਂ।
ਹਾਂਜੀ, ਖਾ ਜਾਂਦੇ, ਉੱਦਾਂ ਖਾ ਜਾਂਦੇ ਜੀ, ਨਾਲ ਨਾ ਵੀ ਦਿੱਤਾ ਜਾ ਸਕਦਾ ਜੀ।
ਅੱਛਾ, ਇਹ ਚ ਹੋਰ ਕੁਝ ਨਹੀਂ ਪਾਉਣ ਦੀ ਲੋੜ?
ਹਾਂਜੀ, ਹੋਰ ਕੁਛ ਨਹੀਂ ਪਾਉਣਾ ਜੀ।
ਮੰਨ ਲਓ ਆਪਣਾ ਪਸ਼ੂ ਤੰਦਰੁਸਤ ਆ, ਆਪਾਂ ਇਹਨੂੰ ਇਹ ਚੀਜ਼ਾਂ ਦੇਣਾ ਚਾਹੁੰਦੇ ਆ ਆਪਣੇ ਪਸ਼ੂ ਨੂੰ, ਤੇ ਕਿੰਨਵੇਂ ਕੁ ਦਿਨ ਹੀ ਦੇ ਦੇਣਾ ਚਾਹੀਦਾ?
ਹਾਂਜੀ, ਜਿੱਦਾਂ ਜੀ ਮਤਲਬ ਪੰਦਰਾਂ ਵੀਹ ਦਿਨ ਹੀ ਦੇ ਦਿਓ ਜੀ।
ਅੱਛਾ ਜੀ।
ਹਾਂਜੀ ਹਾਂਜੀ, ਵਧੀਆ, ਇਹਦਾ ਨੁਕਸਾਨ ਨੁਕਸਾਨ ਨਹੀਂ, ਫਾਇਦਾ ਹੀ ਆ ਜੀ।
ਤੇ ਮੰਨ ਲਓ ਕਿਸੇ ਨੇ ਕਿਸੇ ਨੇ ਗ੍ਰੈਂਡ ਕਰਨ ਵਾਲੇ ਚੱਕਰ 'ਚ ਨਹੀਂ ਪੈਣਾ ਤੇ ਉਹ 'ਚ ਖੰਡ ਰਲਾਉਣ ਵਾਲਾ ਕੰਮ ਨਹੀਂ ਕਰਨਾ,
ਹਾਂਜੀ, ਉਹ ਮਾੜਾ ਜਿਹਾ ਉੱਤੇ ਟੁੱਕ ਕੇ ਜੀ ਉੱਤੇ ਖੰਡ ਪਾ ਦੋ, ਖਾ ਖਾ ਜਾਂਦੇ।
ਤੇ ਜੇ ਨਿੰਬੂ ਉਹੀ ਸੱਟ ਦਈਏ ਖਾ ਜੂ ਕੁਛ?
ਹੁਣ ਨਿੰਬੂ ਤਾਂ ਨਿੰਬੂ ਤਾਂ ਰਹਿਣ ਨਹੀਂ ਦਿੰਦਾ ਪਸ਼ੂ, ਕੋਈ ਵੀ ਨਹੀਂ ਰਹਿਣ ਦਿੰਦਾ ਨਿੰਬੂ ਜੀ।
ਹਨਾ, ਵਧੀਆ ਆ ਨਾ ਸਿਸਟਮ। ਹਾਂ, ਤੇ ਉਹਦਾ ਵੀ ਫਾਇਦਾ ਹੀ ਆ।
ਹਾਂਜੀ ਹਾਂਜੀ, ਫਾਇਦਾ ਜੀ।
ਤੇ ਜੇ ਇਦਾਂ ਤਾਂ ਨਹੀਂ ਵੀ ਉਹਦਾ ਕੋਈ ਇਸ ਚੀਜ਼ ਦਾ ਨੁਕਸਾਨ ਤਾਂ ਨਹੀਂ ਹੁੰਦਾ ਕੋਈ?
ਨਹੀਂ ਜੀ, ਨਹੀਂ ਜੀ, ਇਹਦਾ ਇੱਕ ਕੁਦਰਤੀ ਆ ਜੀ, ਹੈ ਨਾ, ਇਹਦਾ ਕੋਈ ਨੁਕਸਾਨ ਨਹੀਂ ਜੀ।
ਦਰਸ਼ਕਾਂ ਨੂੰ ਦੱਸ ਦਿਓ ਬਸ। ਹੂੰ,
ਹਾਂਜੀ ਹਾਂਜੀ ਹਾਂਜੀ, ਇਹ ਤਾਂ ਆਪਾਂ ਨੂੰ ਕੁਦਰਤ ਨੇ ਦਿੱਤੀਆਂ ਜੀ, ਆਪਾਂ ਇਹਦੀ ਵਰਤੋਂ ਨਹੀਂ ਕਰ ਰਹੇ ਜੀ।
ਜਾਣੀ ਇਹ ਚੀਜ਼ ਆਪਾਂ ਨੂੰ ਫਾਇਦਾ ਪਹੁੰਚਾ ਸਕਦੀ। ਹੂੰ।
ਕੁਦਰਤ ਆਪਾਂ ਨੂੰ ਦੇਈ ਜਾਂਦੀ ਹੈ ਜੀ, ਪਰ ਵਰਤੋਂ ਨਹੀਂ ਜ਼ਰੂਰੀ ਹੈ
ਕਈਆਂ ਲੋਕਾਂ ਨੂੰ ਲੱਗਦਾ ਕਿ ਯਾਰ ਤੁਸੀਂ ਇੱਕ ਨਿੱਕੀ ਜਿਹੀ ਚੀਜ਼ ਨੂੰ ਸੁਪਰ ਫੂਡ ਦਾ ਨਾਂ ਦੇ ਦਿੰਦੇ ਆ, ਸੁਪਰ ਫੂਡ ਦਾ ਨਾਂ ਦੇ ਦਿੰਦੇ ਆ, ਪਰ ਇਹ ਚੀਜ਼ ਸੁਪਰ ਫੂਡ ਹੈਗੀ ਆ, ਕਿਉਂਕਿ ਜੇ ਉਹਦਾ ਵਰਤੋਂ ਤਰੀਕੇ ਨਾਲ ਕਰੀਏ ਤੇ ਨਾਲ ਉਹਦੀ ਕਰਦੇ ਰਹੀਏ ਤੇ ਮੇਰੇ ਖਿਆਲ ਨਾਲ ਤਾਂ ਉਹ ਸੁਪਰ ਫੂਡ ਹੀ ਆ।
ਇਹ ਤਾਂ। ਹਾਂਜੀ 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 ਹਾਂਜੀ। ਹੁਣ ਵੀ ਮੈਂ ਦੇਖਦਾ ਜੀ, ਕਾਫੀ ਹੁਣ ਜਾਗਰਤੀ ਆ ਚੁੱਕੀ, ਨਿੰਬੂ ਹੁਣ ਆਮ ਹੀ ਲਾਉਣ ਲੱਗ ਪਿਆ ਜੀ ਨਿੰਬੂ ਹੁਣ।
ਹੂੰ
ਨਿੰਬੂ ਜ਼ਰੂਰੀ ਹੈ ਜੀ, ਸਾਡੇ ਘਰਾਂ 'ਚ ਖਤਮ ਹੋ ਗਿਆ, ਬਿਮਾਰ ਵੀ ਤਦੇ ਹੁੰਦੇ ਆਪਾਂ ਜੀ।
ਹੂੰ
ਘਰਾਂ ਦੀ ਚੀਜ਼ਾਂ ਤੋਂ ਆਪਾਂ ਹਟ ਕੇ ਜਦੋਂ ਆਪਾਂ ਸ਼ਹਿਰੀ ਚੀਜ਼ਾਂ ਲਿਆ ਕੇ ਵਰਤਦੇ ਹਾਂ ਜੀ, ਬੰਦ ਬੋਤਲਾਂ ਵਾਲੇ, ਉਹ 'ਚ ਉਹ 'ਚ ਅਰਕ ਹੋਊਗਾ ਪਰ ਨਿੰਬੂ ਪਾਣੀ ਨਹੀਂ ਹੋਊਗਾ।
ਉਹ ਪਤਾ ਨਹੀਂ ਕਦ ਦੀਆਂ ਬੰਦ ਨੇ।
ਜਿੱਦਾਂ ਬੋਤਲਾਂ ਮਿਲਦੀਆਂ ਨਹੀਂ ਗਾ ਨਿੰਬੂ ਵਾਲਾ ਫਲਾਨੇ ਵਾਲਾ ਜੀ, ਹੈ ਨਹੀਂ ਗਾ ਉਹ ਜੀ, ਉਹ ਹੈ ਨਹੀਂ ਵਿੱਚ ਜੀ।
ਹੂੰ
ਆਹ ਇੱਕ ਆਪਾਂ ਨੂੰ ਸਾਹਮਣੇ ਅੱਖਾਂ 'ਤੇ ਆਪਾਂ ਤੋੜ ਕੇ ਨਿੰਬੂ ਜਿਹੜਾ ਬਣਾਉਂਦੇ।
ਆਪਾਂ ਆਪ ਵਰਤ ਰਹੇ ਆ, ਸਾਡੇ ਹੱਥਾਂ 'ਚ ਚੀਜ਼ ਆ, ਨਾ ਇਹਨੂੰ ਕੋਈ ਖਾਦਾਂ, ਨਾ ਸਪਰੇਅ, ਨਾ ਇਹ 'ਚ ਕੋਈ ਜਾਣੀ ਉਹ ਪ੍ਰੀਜ਼ਰਵੇਟਰ ਜਿਹਨੂੰ ਕਹਿੰਦੇ।
ਹਾਂਜੀ, ਆਪ ਵਰਤਦੇ। ਹਾਂਜੀ, ਹੱਥ। ਹਾਂਜੀ ਹਾਂਜੀ ਹਾਂਜੀ
ਦੇਖੋ ਗੱਲ ਇਹ ਹੈ ਕਿ ਹਰੇਕ ਚੀਜ਼ ਦੀ ਮਹੱਤਤਾ ਆ।
ਹਾਂਜੀ ਹਾਂਜੀ
ਜਿਹੜੇ ਲੋਕਾਂ ਨੂੰ ਲੱਗਦਾ ਆ ਵੀ ਜਿੱਦਾਂ ਹੁਣ ਇੱਕ ਦਿਨ ਕੱਲ੍ਹ ਪਰਸੋਂ ਸਾਡੀ ਵੀਡੀਓ ਤੇ ਇੱਕ ਤੇ ਕਮੈਂਟ ਆਇਆ ਜਿਹੜੀ ਆਪਾਂ ਕੀਤੀ ਸੀ, ਤਾਂਦਲਿਆ ਦਿਖਾਲਤਾ, ਬਾਥੂ ਦਿਖਾਲਤਾ, ਉਹ ਕੋਈ ਸੱਜਣ ਨੇ ਕਿਹਾ ਵੀ ਇਹ ਅਸਲ 'ਚ ਸਾਗ ਨਹੀਂ ਸੀ, ਇਹ ਤਾਂ ਇੱਕ ਦਵਾਈ ਬਣ ਗਈ ਸੀ, ਵੀ ਜਿਹਦੇ 'ਚ ਬਾਥੂ ਪੈਣਾ, ਤਾਂਦਲਾ ਪੈਣਾ, ਚਲਾਈ ਪੈਣੀ, ਹਨਾ, ਇਹ ਚੀਜ਼ਾਂ ਪੈ ਗਈਆਂ, ਉਹ ਇੱਕ ਦਵਾਈ ਬਣ ਗਈ, ਕਿਉਂਕਿ ਉਹਨਾਂ ਜ ਉਹਨਾਂ ਬੂਟੀਆਂ ਦਾ ਫਾਇਦਾ ਬਹੁਤ ਆ ਸਿਹਤ ਨੂੰ, ਹਨਾ।
ਹਾਂਜੀ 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 ਹਾਂਜੀ, ਦਵਾਈ ਬਣ ਗਈ ਸੀ। ਹਾਂਜੀ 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 ਹਾਂਜੀ, ਫਾਇਦਾ। ਹਾਂਜੀ ਹਾਂਜੀ ਹਾਂਜੀ
ਤੇ ਇਹ ਚੀਜ਼ਾਂ ਗੱਲ ਕੀ ਕਿ ਅਸੀਂ ਵਰਤਣੀਆਂ ਬੰਦ ਕੀਤੀਆਂ, ਜੇ ਵਰਤਦੇ ਆ ਤਾਂ ਬਹੁਤ ਘੱਟ ਵਰਤ ਰਹੇ ਆ।
ਹਾਂਜੀ ਹਾਂਜੀ। ਇਹ ਹੁਣ ਜਿੱਦਾਂ ਜੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ ਗਾ ਜੀ।
ਹਾਂ,
ਹਾਂ, ਜਿੱਦਾਂ ਪੁਰਾਣੇ ਬਜ਼ੁਰਗਾਂ ਨੂੰ ਪਤਾ ਵਾ ਜੀ, ਨਵੀਂ ਪੀੜ੍ਹੀ ਨੂੰ ਪਤਾ ਨਹੀਂ ਵੀ ਇਹ ਤਾਂਦਲਾ ਕੀ ਸੀ ਜਾਂ ਦੂਜੀਆਂ ਕੀ ਚੀਜ਼ਾਂ, ਕਿਹੜੀ ਬਾਥੂ ਕੀ ਵਰਤਣਾ, ਕਿੱਦਾਂ ਖਾਂਦੇ ਸੀ ਜੀ।
ਨਹੀਂ ਨਹੀਂ ਨਹੀਂ, ਨਵੀਂ ਪੀੜ੍ਹੀ ਨੂੰ ਕੀ।
ਹੁਣ ਸਿਆਲਾਂ ਨੂੰ ਹੋ ਜਾਣੀਆਂ ਧੰਦ ਖਾ ਲੈਂਗੇ ਠੰਡ ਦੇ ਵਿੱਚ ਜੀ।
ਦੇਖੋ ਤੁਸੀਂ ਜਿਹੜਾ ਬਾਜ਼ਾਰਾਂ ਤੋਂ ਲੈ ਕੇ ਨਾ ਆਪਾਂ ਬੋਤਲਾਂ ਪੀਂਦੇ ਆ ਨਾ, ਉਹ ਰੰਗ ਹੁੰਦਾ ਆ, ਵਿੱਚ ਉਹਦੇ ਮਿੱਠਾ ਕਿੰਨਾ ਸੁੱਟਿਆ ਹੁੰਦਾ।
ਹਾਂਜੀ ਹਾਂਜੀ, ਮਿੱਠਾ ਬਿਲਕੁਲ ਜੀ।
ਤੇ ਮੈਂ ਤਾਂ ਕਹਿੰਦਾ ਮਿੱਠਾ ਪਾਉਣ ਦੀ ਵੀ ਲੋੜ ਨਹੀਂ, ਨਮਕ ਵੀ ਪਾਉਣ ਦੀ ਲੋੜ ਨਹੀਂ, ਤੁਸੀਂ ਪੀ ਕੇ ਦੇਖੋ ਤੁਹਾਨੂੰ ਐਨਰਜੀ ਬਹੁਤ ਆ ਜਾਂਦੀ ਹੈ।
ਆਏ ਆਹੀ ਤਾਂ ਮੈਂ ਤਾਂ ਜਿੱਦਾਂ ਜੀ ਪੀਂਦੇ ਰਹਿੰਦੇ, ਜਿੱਦਾਂ ਸਿਆਲਾਂ ਨੂੰ ਵੀ ਮੈਂ ਤਾਂ ਪੀ ਲੈਂਦਾ ਜੀ, ਮਾੜਾ ਕੋਸਾ ਪਾਣੀ।
ਹਾਂ, ਨਿੰਬੂ ਪਾਣੀ।
ਹਾਂਜੀ ਹਾਂਜੀ, ਮਾੜਾ ਜਿਹਾ ਕੋਸਾ ਜਿਹਾ ਪਾਣੀ ਕਰਨਾ ਨੋਰਮਲ ਜਿਹਾ।
ਅੱਛਾ, ਕੋਈ ਦਿੱਕਤ ਦੁੱਕਤ ਤਾਂ ਨਹੀਂ ਆਈ ਕਦੇ ਇਦਾਂ ਸਰੀਰ ਨੂੰ ਵੀ?
ਨਹੀਂ ਜੀ, ਨਹੀਂ ਜੀ, ਉਹ ਤਾਂ ਸਗਾ ਵਧੀਆ, ਤੰਦਰੁਸਤੀ ਲਈ ਬਹੁਤ ਵਧੀਆ ਜੀ।
ਚਲੋ।
ਹਾਂਜੀ ਹਾਂਜੀ।
ਸੋ ਪਿਆਰੇ ਦੋਸਤੋ, ਇਕੱਲੇ ਪਸ਼ੂਆਂ ਦੀ ਲਈ ਨਹੀਂ, ਇਹ ਤੁਹਾਨੂੰ ਜਸਟ ਅਸੀਂ ਚੀਜ਼ ਦਿਖਾ ਲਈ ਆ ਵੀ ਤੁਸੀਂ ਪਸ਼ੂਆਂ ਨੂੰ ਦਿੰਦੇ ਰਹੋ। ਬਾਕੀ ਪਸ਼ੂਆਂ ਨੂੰ ਇਨ ਜਨਰਲੀ ਦਿੰਦੇ ਰਹੋ ਲਗਾਤਾਰ। ਤੁਸੀਂ ਇੱਦਾਂ ਹਫ਼ਤੇ ਦਸੀ ਦਿਨੀ, ਪੰਦਰਾਂ ਦਿਨੀ ਜਾਂ ਮਹੀਨੇ 'ਚ ਇੱਕ ਅੱਧੀ ਵਾਰੀ ਨਿੰਬੂ ਦੇ ਦਿਆ ਕਰੋ। ਜਿਹੜੇ ਦਿੰਦੇ ਨੇ ਬਹੁਤ ਵਧੀਆ ਗੱਲ ਆ, ਜਿਹੜੇ ਨਹੀਂ ਦਿੰਦੇ ਨਹੀਂ ਦਿੰਦੇ ਉਹ ਦੇ ਕੇ ਦੇਖ ਲਓ, ਥਣਾਂ ਦੀ ਪ੍ਰੋਬਲਮ ਨਹੀਂ ਆਊਗੀ, ਨਾੜਾਂ ਵਗੈਰਾ ਖੁੱਲ ਜਾਂਦੀਆਂ ਨੇ ਪਸ਼ੂ ਦੀਆਂ, ਛਿੱਦੀ ਵਗੈਰਾ ਅਗਰ ਆ ਰਹੀ ਆ ਕਿਤੇ ਥਣ ਦੇ ਵਿੱਚ ਤੇ ਉਹ ਦੇ ਸਕਦੇ ਆ, ਦੁਧਾਰੂ ਪਸ਼ੂ ਨੂੰ ਦੇ ਸਕਦੇ ਆ।
ਵੀ ਥਾਂ ਦੀ ਪ੍ਰੋਬਲਮ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ ਨਹੀਂ ਆਉਂਦੀ। ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ।
ਠੀਕ ਆ, ਮੰਨ ਲਓ ਥਣ ਖੁੱਲ ਗਿਆ, ਫਿਰ ਉਸ ਤੋਂ ਬਾਅਦ 'ਚ ਵੀ ਦਿੰਦੇ ਰਹਿਣਾ ਚਾਹੀਦਾ?
ਹਾਂ ਹਾਂ, ਜੇ ਲੋੜ ਹੈ ਤਾਂ ਦੇ ਦਿਓ, ਨਹੀਂ ਤਾਂ ਨਹੀਂ। ਜਿੱਦਾਂ ਜੀ ਮਤਲਬ ਜੇ ਬਾ ਹੈਗੇ ਆਪਣੇ ਕੋਲ ਪਿਆ ਘਰੇ ਨਿੰਬੂ, ਜਿੱਦਾਂ ਬੂਟੇ ਹੈਗੇ ਲੱਗੇ ਤਾਂ ਸਾਈਡ ਤੋਂ ਕੋਈ ਚੱਕਰ ਨਹੀਂ ਜੀ।
ਉਹ ਦੇ ਸਕਦੇ ਆ, ਹਨਾ, ਦੇ ਸਕਦੇ ਆ, ਨੁਕਸਾਨ ਨਹੀਂਗਾ ਕੋਈ ਇਹਦਾ, ਨੁਕਸਾਨ ਕੋਈ ਨਹੀਂਗਾ।
ਹਾਂਜੀ, ਦੇ ਸਕਦੇ ਹਾਂ ਜੀ। ਹਾਂ, ਨੁਕਸਾਨ ਨਹੀਂ ਗਾ ਜੀ, ਨਿੰਬੂ ਦਾ ਕੋਈ ਨੁਕਸਾਨ ਨਹੀਂ ਗਾ ਜੀ।
ਕੋਈ ਸਰਦੀ ਗਰਮੀ ਇਹਦਾ ਤਾਂ ਨਹੀਂ ਕੋਈ ਦੇਖਣਾ ਹੁੰਦਾ ਇਸ ਚੀਜ਼ ਬਾਰੇ, ਜਾਣੀ ਕਿ ਕੋਈ ਇੱਦਾਂ ਦਾ ਵੀ ਕੋਈ ਪਰਹੇਜ਼ ਵਾਲੀ ਗੱਲ ਨਹੀਂ ਹੈਗੀ, ਹਨਾ।
ਨਹੀਂ ਜੀ, ਕੋਈ ਚੱਕਰ ਨਹੀਂ ਗਾ ਜੀ ਕੋਈ ਇਹਦਾ ਚ। ਹਾਂਜੀ ਹਾਂਜੀ ਹਾਂਜੀ।
ਸੋ ਬਾਈ ਜੀ ਗੱਲ ਇਹ ਹੈ ਕਿ ਚੀਜ਼ਾਂ ਤੁਹਾਡੇ ਆਲੇ ਦੁਆਲੇ ਹੀ ਆ, ਵਰਤਣੀਆਂ ਤੁਸੀਂ ਹੁੰਦੀਆਂ ਨੇ, ਤੁਹਾਡੇ ਕੋਲ ਹੀ ਹੁੰਦੀਆਂ ਨੇ, ਤੁਹਾਡੇ ਘਰਾਂ 'ਚ ਨੇ, ਰਸੋਈ 'ਚ ਨੇ।
ਆਪਾਂ ਇਹਨਾਂ ਚੀਜ਼ਾਂ ਤੋਂ ਟੁੱਟ ਚੁੱਕੇ, ਕੁਦਰਤੀ ਚੀਜ਼ਾਂ ਤੋਂ ਟੁੱਟ ਚੁੱਕੇ। ਹਾਂਜੀ ਹਾਂਜੀ।
ਹਾਂ, ਕੁਦਰਤੀ ਚੀਜ਼ਾਂ ਤੋਂ ਟੁੱਟੇ ਹੋਏ ਆ, ਬਿਲਕੁਲ ਬਿਲਕੁਲ ਬਿਲਕੁਲ। ਸੋ ਬਾਈ ਧੰਨਵਾਦ ਜੀ ਜਿਨ੍ਹਾਂ ਨੇ ਵੀਡੀਓ ਦੇਖੀ। ਬੇਨਤੀ ਹੈ ਕਿ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ। ਲਾਈਕ ਵਾਲਾ ਬਟਨ ਜਿਹਦਾ ਥੱਲੇ ਗੂਠਾ ਜਿਹਾ ਖੜਾ ਹੁੰਦਾ ਜਾਂ ਦਿਲ ਦਾ ਨਿਸ਼ਾਨ ਜਿਹਾ ਹੁੰਦਾ ਆ, ਉਹ ਦੱਬ ਦਿਓ। ਉਸ ਤੋਂ ਬਾਅਦ 'ਚ ਇਹਨੂੰ ਅੱਗੋਂ ਇਹਨੂੰ ਅੱਗੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਬੇਨਤੀ ਆ। ਔਰ ਖਾਸ ਤੌਰ 'ਤੇ ਜਿਨ੍ਹਾਂ ਨੇ ਪਸ਼ੂ ਰੱਖੇ ਨੇ ਉਹਨਾਂ ਨੂੰ ਜ਼ਰੂਰ ਭੇਜ ਦਿਓ, ਉਹਨਾਂ ਦੇ ਕੰਮ ਦੀ ਵੀਡੀਓ ਆ। ਤੇ ਚੈਨਲ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਸਬਸਕ੍ਰਾਈਬ ਕਰ ਲਓ। ਇੰਸਟਾਗ੍ਰਾਮ ਦੇ ਉੱਤੇ ਜਾਂ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ ਤਾਂ ਇਸ ਪੇਜ ਨੂੰ ਸਾਡੇ ਨੂੰ ਤੁਸੀਂ ਫੋਲੋ ਕਰ ਲਓ। ਸੋ ਬਹੁਤ ਬਹੁਤ ਧੰਨਵਾਦ ਜੀ, ਜੁੜੇ ਰਹੋ P R Panjab ਨਾਲ। ਜਲਦੀ ਇੱਕ ਨਵੀਂ ਵੀਡੀਓ ਨਾਲ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿਆਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।